ਦੀ ਨਾਮ ਹੈ ਤੁਹਾਡਾ ਕਿੱਥੋਂ ਦਾ ਰਹਿਣ ਵਾਲਾ ਗੁਰਪ੍ਰੀਤ ਸਿੰਘ ਮੇਰਾ ਨਾਮ ਹੈ ਜੀ ਪਟੜਾ ਖੁਰਦ ਦਾ ਰਹਿਣ ਵਾਲਾ ਆ ਤੇ ਇਹਨੇ ਦੀਸ਼ੇ ਨੇ ਸਾਨੂੰ ਪਸਾ ਦਿੱਤਾ ਜਗਦੀਸ਼ ਸਿੰਘ ਖੋਜੀ ਵਾਲੀ ਦੇ ਦੇਖੋ ਖੋਜੀ ਵਾਲੀ ਦੇ ਆ ਸਾਨੂੰ ਇਹਨਾਂ ਨੇ ਪੈਸੇ ਲੈ ਕੇ ਕਹਿੰਦੇ ਤਾਂ ਹਾਂਜੀ ਏਜੰਟ ਸੀਗਾ ਹਾਂਜੀ ਠੀਕ ਆ ਤੇ ਇਹਨੇ ਪੈਸੇ ਲੈੇ ਜਿਆਦੇ ਸਾਡੇ ਤੋਂ ਤੇ ਇਹਨੇ ਫਿਰ ਬਾਅਦ ਸਾਨੂੰ ਧੋਖੇ ਨਾਲ ਉੱਥੇ ਪਸਾ ਦਿੱਤਾ ਕਹਿੰਦਾ ਮਹੀਨੇ ਦੇ ਮਹੀਨੇ ਤਨਖਾਹ ਮਿਲੂਗੀ ਸਾਰਾ ਕੁਝ ਸਾਨੂੰ ਕੁਛ ਨਹੀਂ ਮਿਲਿਆ ਜੀ ਇੱਥੋਂ ਕਿਸ ਤਰ੍ਹਾਂ ਗਏ ਸੀ ਤੁਸੀਂ ਇੱਥੋਂ ਇੱਥੇ ਗਏ ਆ ਹੀ ਦਿੱਨੇ ਭੱਜਿਆ ਸੀ ਬੰਬੇ ਬੰਬੇ ਭੇਜਿਆ ਬੰਬੇ ਵਾਲੇ ਨੇ ਫਿਰ ਚੱਕ ਕੇ ਉਧਰ ਰਾਤ ਚ ਭੇਜ ਦਿੰਦਾ। ਇਹ ਕਦੋਂ ਸੀ ਤੁਹਾਨੂੰ? 11 ਤਰੀਕ ਇਹ 11 ਮਹੀਨੇ ਦੀ 11 ਤਰੀਕ ਨੂੰ ਗਏ। ਤੇ ਉਦੋਂ ਫਿਰ ਬਾਅਦ ਸਾਨੂੰ ਜਾਂਦਿਆਂ ਕੰਮ ਤੇ ਲਾਤਾ। ਨਾ ਕਹਿੰਨੇ ਕੰਪਨੀ ਦੀ ਰੋਟੀ ਪਾਣੀ ਆ ਕੁਝ ਨਹੀਂ। ਸਾਨੂੰ ਆਪ ਬਣਾਉਣੀ ਪੈਂਦੀ ਸੀ। ਕਿਤੇ ਬਣਾ ਲੈਂਦੇ ਕਿਤੇ ਨਹੀਂ ਬਣਾਉਂਦੇ। ਤੰਗੇ। ਕਹਿ ਕਿ ਕਿੱਥਾ ਲਗਾਇ ਸੀ ਥੱਲਾ। ਕਹਿ ਕੇ ਉਹ ਕਹਿੰਦਾ ਸੀ ਕਿ ਲਾਹੇ ਕਬੈਦ ਦਾ। ਤੇ ਇਹਨਾਂ ਨੇ ਲਗ ਕਹਿੰਦੇ ਨਹੀਂ ਇੱਧਰ ਨੂੰ ਜਾਓ ਤੁਸੀਂ। ਤੁਹਾਡੇ ਡਾਲਰਾਂ ਚ ਸੈਲਰੀ ਹੋਊਗੀ ਇਹਨਾਂ ਨੇ। ਤੇ ਪਹਿਰੇ ਉੱਤੇ ਕੁਛ ਵੀ ਨਹੀਂ ਬੰਨਦੇ ਦਿਨਾਰ ਹੁੰਦੇ ਆ ਜੀ ਤੇ ਨਾਲੇ ਕੁੱਟਦੇ ਮਾਰਦੇ ਆ ਜਿੱਦਾਂ ਜੇ ਬੰਦਾ ਨਾ ਹੋਵੇ ਬਿਮਾਰ ਹੋਵੇ ਨਾ ਕੋਈ ਦਵਾਈ ਦਾ ਨਹੀਂ ਸਾਡੇ ਨਾਲ ਇਦਾਂ ਕਹਿੰਦੇ ਸੀ ਸਾਨੂੰ ਕੁੱਟਦੇ ਸੀ ਤੇ ਸਾਨੂੰ ਉਹਦਾ ਜ਼ਿਆਦਾ ਨਹੀਂ ਟੌਰਚਰ ਨਹੀਂ ਕੀਤਾ ਜ਼ਿਆਦਾ ਅਸੀਂ ਫਿਰ ਜਾਂਦੇ ਰਿਹਾ ਕੰਮ ਤੇ ਡਰਦੇ ਆ ਕਿ ਸਾਾਨੂੰ ਮਾਰਨਾਂ ਇਹਨਾਂ ਚਰਚੇ ਚੱਲਣਾ ਪਿਆ ਉੱਥੇ ਅਨ ਪੰਜ ਮਹੀਨੇ ਪੰਜ ਮਹੀਨਿਆਂ ਨੂੰ ਤੰਗਈਬ ਰਹੀ ਪੂਰੀ ਤੇ ਇਹਨਾਂ ਨੇ ਸਾਡੇ ਨਾਲ ਧੱਕਾ ਕੀਤਾ ਆ ਹਾਨੂੰ ਪੈਸੇ ਦਵਾਉਂਨ। ਰੋਟੀ ਪਾਣੀ ਤੋਂ ਮੁਤਾਜਰ ਰੱਖ ਦੇਈਂ ਕਿ ਤੂੰ ਆ। ਹਾਂਜੀ। ਰੋਟੀ ਪਾਣੀ ਨਹੀਂ ਦਿੰਦੇ। ਰੋਟੀ ਪਾਣੀ ਕਦੀ ਦੇ ਦਿੰਦੇ ਹੀ ਕਦੀ ਨਹੀਂ ਹੀ ਆਪ ਦਾ ਬਰਮਦੇ ਹੀ ਜਦੋਂ। ਤੇ ਕਈ ਵਾਰੀ ਖਰਚਾ ਦਿੰਦੇ ਨਹੀਂ ਦਿੰਦੇ। ਪਰਿਵਾਰ ਨਾਲ ਗੱਲਬਾਤ ਹੁੰਦੀ ਸੀ ਇਸ ਟਾਈਮ ਦੇ ਵਿੱਚ। ਹਾਂਜੀ। ਕੋਈ ਹੁੰਦਾ ਸੀਗਾ। ਹਾਂਜੀ। ਤੇ ਅਸੀਂ ਲਾਦੇ ਰਹੇ ਫਿਰ ਜਾ ਕੇ ਬਾਬਾ ਜੀ ਦਾ ਧੰਨਵਾਦ ਕਰਦੇ ਹਾਂ। ਇਹਨਾਂ ਇੱਕ ਈ ਪੀਪੀ ਕਾਰਵਾਈ ਤੇ ਫਿਰ ਜਾ ਕੇ ਸਾਨੂੰ ਛੱਡਿਆ ਨਹੀਂ ਤੁਹਾਨੂੰ ਛੱਡਦੇ ਹੀ ਨਹੀਂ। ਕਹਿੰਦੇ ਤੁਹਾਨੂੰ ਇੱਥੇ ਰਹਿਣਾ ਪੈਣਾ ਹੈ। ਬੀ ਬੇ ਪੈਸੇ ਦੋ ਤੇ ਫਿਰ ਜਾਉਂਗੇ। 2000 ਡਾਲਰ ਕਹਿੰਦੇ ਸੀ ਬਾਬਾ ਜੀ ਨਾਲ ਰਾਤ ਤੱਕ ਬਹੋਇਆ ਸੀ ਸਾਨੂੰ ਦੱਸਿਆ ਇਹਨਾਂ ਨੇ ਅਧਿਕਾਰ ਦਿਆਂ ਨੇ ਤੇ ਫਿਰ ਇੱਥੇ ਆਏ ਫਿਰ ਉਹਨਾਂ ਨੇ ਗੱਲਬਾਤ ਕੀਤੀ ਫਿਰ ਜਾ ਕੇ ਹੋਇਆ ਸਾਡੇ ਨਾਲ ਗੱਲਬਾਤ ਹੁਣ ਵਾਪਸ ਆਏ ਹੋ ਤੇ ਦੁਬਾਰਾ ਹੁਣ ਇਹ ਸੋਚਿਆ ਵਾ ਕਿ ਵਿਦੇਸ਼ ਹੀ ਜਾਣਾ ਹੈ ਇੱਥੇ ਰਹਿ ਕੇ ਜ਼ਿੰਦਗੀ ਜਿਹੜੀ ਬਸਰ ਕਰਨੀ ਨਹੀਂ ਇੱਥੇ ਕਰਾਂਗੇ ਜਿੱਦਾਂ ਬਾਹਰ ਤੋਂ ਤੁਹਾਨੂੰ ਪਤਾ ਇਹ ਠੱਕੇ ਖਾ ਕੇ ਆਏ ਆ ਤੇ ਸਾਨੂੰ ਬਹੁਤ ਤੰਗੀ ਰਹੀ ਉੱਥੇ ਪਰੇਸ਼ਾਨੀ ਰਹੀ ਗੱਲਬਾਤ ਤੇ ਬਾਇਨ ਵੀ ਦੱਸਿਆ ਕਿ ਹਜੇ ਵੀ ਬਹੁਤ ਸਾਰੇ ਵਿਅਕਤੀ ਨੇ ਹਾਂਜੀ ਸਾਡੇ ਨਾਲ ਹੀ ਬਹੁਤ ਜਣੇ ਫਸੇ ਹੋਏ ਉਹਨਾਂ ਨੇ ਪੰਜ ਪੰਜ 6 6 ਸਹਾਈ ਲਰੀਆਂ ਆ ਤੇ ਦੋ ਦੋ ਚਾਰ ਚਾਰ ਸਾਲ ਹੋ ਗਏ ਉਹਨਾਂ ਨੂੰ ਤੇ ਇਹਨੂੰ 11 ਸਾਲ ਹੋ ਗਏ ਜਿਆਦੀ ਨੌਜਵਾਨੀ ਨੇ ਸਾਰੇ ਹਾਂਜੀ ਜਿਆਦੀ ਕੋਸ ਦਾ ਪੰਜਾਬੀ ਕੋਈ ਜੂਪੀ ਦਾ ਬਿਹਾਰ ਦੇ ਇਹ ਸਾਰੇ ਇਲਾਕੇ ਦੇ ਨਾਲ ਅਜੀ ਸੋਢੀ ਰਾਮ ਮੇਰਾ ਨਾਮ ਪਿੰਡ ਪਤੜਕੌਰ ਦਾ ਇਹ ਲੱਗਦਾ ਸੀ ਕਿ ਵਾਪਸ ਆ ਸਕੋਗੇ ਕੋਈ ਐਸੀ ਸੰਭਾਵਨਾ ਬੰਦੇ ਵਿਚਾਰਦਾ ਖਿਆਲ ਨਹੀਂ ਜਿਹੜੇ ਕੰਪਨੀ ਦੇ ਹਾਲਾਤ ਸੀਗੇ ਸਾਨੂੰ ਮੈਦਨੀ ਸੀ ਜਿਹੜਾ ਪੁਰਾਣੇ ਬੰਦਿਆਂ ਨੂੰ 7-8-8 ਸਾਲ ਹੋ ਗਿਆ ਫਸਿਆ ਨੂੰ ਤੋਂ ਕਹਿੰਦੇ ਸਾਲ ਦਾ ਵੀਜ਼ਾ ਲੱਗਦਾ ਸਾਲ ਤੋਂ ਬਾਅਦ ਵਗੂ ਲੇਕਿਨ ਕੁਝ ਵੀ ਨਹੀਂ ਕਰਦੇ ਕੰਮ ਆ ਠੱਕੇ ਸ਼ੈਨਾ ਕਰਾਉਂਦੇ ਜੇ ਬਿਮਾਰ ਵੀ ਨਹੀਂ ਜਾਂਦੇ ਠੱਕੇ ਸ਼ੈ ਮਾਰਕਟ ਕਰਕੇ ਕਹਿੰਦੇ ਵੀ ਕੰਮ ਤੇ ਜਾਓ ਹੋਰ ਬਾਕੀ ਅ ਵੀ ਤਨਗਾਮਾ ਤਨਗਮਾ ਸਾਡੇ ਨਾਲ ਡੰਡਣ ਗਏ ਵੀ ਡਾਲਰਾਂ ਦੀ ਸੈਲਰੀ ਆ ਸਾਨੂੰ ਉੱਥੇ ਕੋਈ ਡਾਲਰ ਡਾਲਰ ਨਹੀਂ ਮਿਲਿਆ ਦਨਾਰ ਦਿੰਦੇ ਦਨਾਰ ਉਹ ਲੋਕਲ ਕਰੰਸੀ ਉੱਥੇ ਦੀ ਹੈ ਉੱਥੇ ਚੱਲਦੀ ਹੈ ਜੋਜ ਪੜਤਾਲ ਕਰਕੇ ਨਹੀਂ ਸੀ ਪਰ ਜਦੋਂ ਏਜੰਟ ਦੇ ਨਾਲ ਗੱਲਬਾਤ ਹੋਈ ਸੀ ਏਜੰਟ ਦਾ ਪਤਾ ਕੀਤਾ ਹੋਵੇ ਕਿ ਯਕੀਨ ਦੇ ਵਿੱਚ ਲੈ ਕੇ ਸਾਰਾ ਕੰਮ ਨਹੀਂ ਜੀ ਯਕੀਨ ਸੀ ਰ ਏਜੰਟ ਤੇ ਏਜੰਟ ਤੇ ਯਕੀਨ ਸੀਗਾ ਉਹ ਕਹਿੰਦਾ ਵੀ ਨਹੀਂ ਤੁਹਾਨੂੰ ਡਾਲਰ ਸੈਲਰੀ ਪੇ ਜਾ ਕੇ ਸਾਡਾ ਫੋਨ ਨਹੀਂ ਚੱਕ ਕੇ ਕਾਲ ਕੀਤੀ ਸੀ ਹੈਗਾ ਸਾਨੂੰ ਦਨਾਰ ਕਹਿੰਦੇ ਆ ਉਹ ਕਹਿੰਦੇ ਵੀ ਦਨਾਰਾਂ ਦੇ ਵਿੱਚ ਸੈਲਰੀ ਤੁਹਾਨੂੰ ਦਵਾਂਗੇ ਪਰ ਸਾਨੂੰ ਕੋਈ ਸੈਲਰੀ ਨਹੀਂ ਦਿੱਤੀ ਸਾਨੂੰ ਖਰਚਾ ਵਰਚਾ ਦਿੰਦੇ ਸੀ ਕਦੀ 20 ਰੁਪਏ ਦੇ ਦਿੰਦੇ ਉਧਰਲੇ ਕਦੀ 200 ਵੀ ਇਹ ਦੇਖਣ ਦੇ ਵਿਆਹ ਟਿਕਾਣੇ ਰੋਟੀ ਪਾਣੀ ਉੱਥੇ ਕੰਪਨੀ ਦਾ ਐਂ ਖੁਦ ਆਪਣੀ ਰੋਟੀ ਲਾਉਂਦੇ ਸੀਗੇ ਏਜੰਟ ਜੀ ਆਪਣੇ ਖੋਜੇ ਵਾਲ ਦਾ ਹਾਂ ਜੀ ਕੋਈ ਨਾ ਲੜਦੇ ਕੋਈ ਕਾਰਵਾਈ ਕੋਈ ਮੰਗ ਹਾਂ ਜੀ ਹਾਂ ਜੀ ਜ਼ਰੂਰ ਕਾਰਵਾਈ ਗਰੀਬ ਬੰਦੇ ਹੁਣ ਇਹ ਇੰਨਾ ਪੈਸਾ ਦਿੱਤਾ ਤੇ ਹੁਣ ਕਾਰਵਾਈ ਤਾਂ ਕਹਿੰਦਾ ਜੇ ਫੇਰੀ ਸਾਨੂੰ ਕੁਝ ਪਿੱਛੇ ਚਲਾ ਚਾਹੀਦਾ ਹਾਂ ਜੀ ਲਾਜ਼ਮ ਹੈ ਬੇਬੂ ਹਾਂ ਕਿਸੇ ਨਾ ਧੋਖਾ ਨਾ ਉਹ ਵੀ ਸਾਡੇ ਨਾਲ ਹੋਇਆ ਤਾਂ ਗਾਣਾ ਉਹ ਨਾ ਗੱਲਬਾਤ ਹੋਈ ਸੀ ਉਹ ਕਵੈਦੀ ਹੋਈ ਸੀ ਤੇ ਕਵੈਦ ਤੋ ਸਾਡਾ ਜਣ ਕੇ ਉਹਨੇ ਪੁੱਲਾ ਕਵੈਦ ਦਾ ਕਿਹਾ ਸੀ ਕਿ ਕਵੈਦ ਤੇ ਤੁਹਾਡੇ ਵੀ ਜਿਆ ਤੇ ਕਵੈਦ ਦੇ ਵੀ ਜੇ ਨਹੀਂ ਮੁੜ ਕੇ ਕਹਿੰਦਾ ਵੀ ਤੁਹਾਡਾ ਰਾਖਦਾ ਕੰਮ ਬਣ ਗਿਆ ਉਥੇ ਡਾਲਰਾਂ ਦੀ ਸੈਲਰੀ ਹੈ ਤੁਹਾਨੂੰ ਡਾਲਰ ਖਲੇ ਮਿਲਗੇ ਵੀ 450 ਡਾਲਰ ਤੁਹਾਨੂੰ ਤਨਖਾਹ ਹੋਵੇ 500 ਰੁਪਏ ਪਲੱਸ ਡਾਲਰ ਇਹਨੂੰ ਰੋਟੀ ਖਰਚਾ ਰੋਟੀਆਂ ਦੇਣਗੇ ਉਹ ਤੇ ਫੇਰ ਫੇਰ ਕਹਿੰਦੇ ਵੀ ਨਹੀਂ ਤੁਹਾਡੀ ਕੰਪਨੀ ਚ ਰੋਟੀ ਆ ਨਹੀਂ ਪਤਾ ਕੀਤਾ ਉਥੋਂ ਕੰਪਨੀ ਕੰਪਨੀ ਰੋਟੀ ਆ ਤੇ ਕੋਈ ਕੰਪਨੀ ਦੀ ਰੋਟੀ ਨਹੀਂ ਸੀਗੀ 900 ਡਾਲਰ ਸਾਡੇ ਸਾਨੂੰ ਜਦੋਂ ਉਹਨਾਂ ਨੇ ਖਰਚਾ ਦਿੱਤਾ ਕਹਿੰਦੇ ਵੀ ਡਾਲਰ ਨੇ ਦਿਨਾਰ ਦੇਣੇ ਆ। ਜਈਗੇ ਸਾਡਾ ਰੂਪ ਐਗਰੀਮੈਂਟ ਸਾਡੇ ਕੋਲ ਪਿਆ ਤੁਸੀਂ ਦੇਖ ਸਕਦੇ ਆ ਐਗਰੀਮੈਂਟ ਸਾਡਾ ਡਾਲਰ ਹੁੰਦਾ ਸੀਗਾ। ਤੇ ਪਹਿਲੀ ਗੱਲ ਤੇ ਇੱਥੇ ਧੋਖਾ ਸਾਡੇ ਨਾਲ ਹੋ ਗਿਆ। ਗੋਪੀਆਂ ਨੇ ਕਹਿੰਦੇ ਨਹੀਂ ਇਹ ਨਹੀਂ ਦੇਣੇ ਨਹੀਂ ਇਹ ਪੁਰਾਣੇ ਕਰਦੇ ਮਾਰਕਅਟ ਕਰਦੇ ਆ। ਤੇ ਦਾਦਾਗਰੀਆ ਕੰਪਨੀ ਵਿੱਚ ਕੋਈ ਐਡੀ ਕੋਈ ਨਹੀਂ ਕੋਈ ਬੰਦਾ ਬਮਾਠ ਮਾਰਿਆ। ਇੱਕ ਦਿਨ ਨੀਗਾ ਡੂਤੇ ਦਿਨ ਠੱਕੇ ਮਾਰ ਕੇ ਭੇਜਦੇ ਡਿਊਟੀ ਵੀ ਡਿਊਟੀ ਜਾਓ। ਹਾਂਜੀ ਬਾਬਾ ਜੀ ਦੇ ਸੰਪਰਕ ਚ ਕਿਵੇਂ ਆਇਆ ਹਾਂਜੀ ਬਾਬਾ ਜੀ ਸਾਡੀ ਵਾਈਫ ਹੁਣ ਹੁਣ ਨਾਲ ਸੰਪਰਕ ਹੋਇਆ ਤੇ ਵਾਈਫ ਹੁਣ ਸਾਡੀ ਇੱਥੇ ਆਏ ਤੇ ਫੇਰ ਇਨਾਂ ਨੇ ਦਸੇ ਵਜੇ ਦਾ ਕਰਕੇ ਆ ਵੀ ਤੁਸੀਂ ਬਾਬਾ ਜੀ ਹੁਣਾਂ ਦੇ ਹੈਲਪ ਦੇ ਨਾਲ ਅਸੀਂ ਆ ਗਏ ਅਨੇ ਤਾਂ ਸਾਨੂੰ ਜੇ ਬਾਬਾ ਜੀ ਨਹੀਂ ਸਾਡੀ ਨਾਲ ਹੈਲਪ ਕਰਦੇ ਤੋ ਕਹਿੰਦੇ ਵੀ ਤੁਸੀਂ ਟਿਕਟ ਵੀ ਇੰਡੀਆ ਤੋਂ ਮਂਗਾਓ 2000 ਡਾਲਰ ਵੀ ਮਂਗਾਓ ਜਿਹੜਾ ਸਾਡਾ ਵੀਜ਼ਾ ਦਾ ਖਰਚਾ ਕੰਪਨੀ ਕਹਿੰਦੀ ਵੀ ਤਾਂ 2000 ਡਾਲਰ ਅਸੀਂ ਫ੍ਰੀ ਫੇ ਬੰਦੇ ਨੂੰ ਭੇਜਦੇ ਸੀਗੇ ਤੇ ਚਲੋ ਬਾਬਾ ਜੀ ਹੁਣਾਂ ਦੀ ਕਿਰਪਾ ਹੋਈ ਹੈ ਤੇ ਅਸੀਂ ਅੱਜ ਪੰਜਾਬ ਹੁਣਾਂ ਦੇ ਆ ਗਏ ਨਹੀਂ ਤਾਂ ਬੰਦੇ ਬਹੁਤ ਫਸੇ ਸੀਗੇ ਦੋ ਸਾਡੇ ਨਾਲ ਦੇ ਬੰਦੇ ਸੀਗੇ ਹਰਿਆਣੇ ਦੇ ਉਹਨਾਂ ਨੇ 6 ਸਾਲ ਹੋ ਗਏ ਸੀਗੇ ਦੋਨਾਂ ਨੂੰ ਸੈਲਰੀ ਨਹੀਂ ਦਿੱਤੀ ਉਲਟੋਂ ਉਹਨਾਂ ਨੂੰ ਤਾਂ 2000 ਡਾਲਰ ਲਿਆ ਕੰਪਨੀ ਨੇ 6 ਸਾਲਾਂ ਦੇ ਵਿੱਚ ਵੀ ਬਾਜੂ ਦੀ ਟਿਕਟ ਵੀ ਮੰਗਾਈ ਇਹਦੇ ਬਾਬਾ ਜੀ ਹੁਣ ਦੀ ਕਿਰਪਾ ਨਾਲ ਵੀ ਸਾਨੂੰ ਉਹਨਾਂ ਨੇ ਨਾ ਟੌਰਚਰ ਨਹੀਂ ਕੀਤਾ ਵੀ ਤੁਸੀਂ ਜਾ ਸਕੋ ਮੰਗਾਓ ਸਾਨੂੰ ਸਰਮਨਾ ਕੋਈ ਪੈਸਾ ਨਹੀਂ ਦਿੱਤਾ ਸਾਨੂੰ ਦਿੱਤੀ ਉਹਨਾਂ ਨੇ ਟਿਕਟ ਦਿੱਤੀ ਕੰਪਨੀ ਨੇ ਇਹ ਬੰਦਾ ਤੋਂ ਜਿਹੜੇ ਜਿਆਦਾ ਬੰਦਾ ਕੋਈ ਆਪਣੇ ਪਰੇਸ਼ਾਨ ਕਰਦਾ ਉਹਨਾਂ ਕੋਲੋਂ ਡਾਲਰ 2000 ਡਾਲਰ ਦੇ ਇਹਟਮਗਾ ਆਪਣੀ ਜਿਹੜਾ ਫੇਸ ਨੂੰ ਉਹ ਜਿਹੜਾ ਫਿਰ ਵੀਜ਼ਾ ਲਵਾਉਂਦੇ ਆ ਜਾਂ 5 ਦਾ 6 ਦਿਨ ਦਾ ਉਹ ਵੀ ਗੱਦੇ ਸਾਨੂੰ ਉਹਦਾ ਵੀ ਖਰਚਾ ਦਿਓ ਜਾਂ 2000 ਡਾਲਰ ਮਨਵਾ ਦੇਣਾ ਉਹ ਅਸੀਂ ਤੁਹਾਡੇ ਲਈ ਵੀਜ਼ਾ ਲਵਾ ਕੇ ਦੇਣਾ ਸਾਲ ਦਾ ਵੀਜ਼ਾ ਲਵਾਉਂਦੀ ਕੰਪਨੀ ਇਹ ਤੋਂ ਅੱਗੇ ਕੋਈ ਵੀਜ਼ਾ ਨਹੀਂ ਲਵਾਉਂਦੀ ਉੱਤੇ ਬੰਦਿਆਂ ਨੂੰ 6 ਸਾਲ 7 ਸਾਲ 8 8 ਸਾਲ ਹੋ ਗਏ ਪਸੇ ਆ। ਘਰ ਵਾਪਸ ਆਇਆ ਹਾਂ। ਹਾਂਜੀ। ਹਾਂਜੀ ਘਰ ਵਾਸ ਵਾਸ ਹੁਣ ਆਪਣੀ ਫੈਮਿਲੀ ਦੇ ਵਿੱਚ ਆ ਗਏ ਆ। ਬਾਬਾ ਜੀ ਹੁਣਾਂ ਦਾ ਬਹੁਤ ਧੰਨਵਾਦ ਆ। ਵੀ ਫੈਮਿਲੀ ਦੇ ਵਿੱਚ ਅਸੀਂ ਆ ਗਏ ਆ ਆਪਣੀ ਦਾ। ਹਾਂਜੀ। ਤਾਂ ਸੀਤੇ ਵਾਲੀ ਦਾ ਜੀ ਪਪਾ ਜੀ ਕੀ ਕਹਿਣਾ ਚਾਹੁੰਦੇ ਆ ਅਜੋਹੀ ਕਹਾਣੀ ਦੋ ਪਰਿਵਾਰਾਂ ਦੀ ਆ ਜਿਹੜਾ ਨੇ ਆਪਣੇ ਬੱਚਿਆਂ ਨੂੰ ਆਪਣੇ ਇਹਨਾਂ ਨੂੰ ਪਰਿਵਾਰ ਨੇ ਆਪਣੇ ਮੰਮੀ ਡੈਡੀ ਨੂੰ ਘਰ ਵਾਲੀ ਨੇ ਆਪਣੇ ਬਧੀਆਂ ਨੂੰ ਵੀ ਸਾਡੇ ਬਾਹਰ ਜਾ ਕੇ ਇਹ ਸਾਡੇ ਪਰਿਵਾਰ ਦੀ ਗਰੀਬੀ ਦੂਰ ਕਰਨਗੇ ਉੱਥੇ ਜਾ ਕੇ ਇਹਨਾਂ ਨੂੰ ਕੰਮ ਮਿਲੂਗਾ ਉਹ ਪੈਸੇ ਪਾਉਣਗੇ ਅਰ ਜਿਹੜੇ ਠੱਗ ਏਜੰਟਾ ਉਹਨਾਂ ਦੇ ੱਤੇ ਚੜ ਗਏ ਇਹਨਾਂ ਨੂੰ ਇਹਨਾਂ ਦਾ ਪਿੰਡ ਹੈਗਾ ਪੱਤੜ ਕਲਾਮ ਇਹ ਨਾਲ ਹੀ ਕਪੂਰਥਲੇ ਦੇ ਪਰਲੇ ਪਰਨੇ ਪੈਂਦਾ ਸੋ ਵੈਸੇ ਪਿੰਡੇ ਜਲੰਧਰ ਦੇ ਵਿੱਚ ਪੈਂਦਾ ਨਾਲ ਹੀ ਕਪੂਰਥਲੇ ਦੇ ਨੇੜੇ ਆ ਸੋ ਇਹਨਾਂ ਨੇ ਇੱਕ ਏਜੰਟ ਨੇ ਕਿਹਾ ਕਿ ਤੁਹਾਨੂੰ ਅਸੀਂ ਕੁਐਤ ਭੇਜਦੇ ਆ ਕੁਐਤ ਦਾ ਨਾਰਾ ਲਾਇਆ ਉਸੇ ਇਹਨਾਂ ਨੂੰ ਕਿਹਾ ਕਿ ਤੁਹਾਨੂੰ ਵਧੀਆ ਨੌਕਰੀ ਹੋਊਗੀ ਵਧੀਆ ਤਨਖਾਹ ਹੋਊਗੀ ਤੇ ਜਾ ਕੇ ਕੁਵੈਤ ਦਾਦਾਰ ਕੇ ਇਹਨਾਂ ਨੂੰ ਰਾਗ ਦੇ ਵਿੱਚ ਲੈ ਗਏ ਰਾਗ ਦੇ ਵਿੱਚ ਇਹ ਲਿਜਾ ਕੇ ਇਹਨਾਂ ਨੇ ਜੋ ਹੱਡ ਬੀਤੀ ਹੈ ਤੇ ਇਹ ਦੱਸਣਗੇ ਸੋ ਸਾਡਾ ਦੇਖਿਆ ਕਿ ਅਸੀਂ ਇਹਨਾਂ ਥੱਗ ਟਰੈਵਲ ਏਜੰਟਾਂ ਤੋਂ ਬਚੀਏ ਕਿਉਂਕਿ ਇਹ ਨਹੀਂ ਸੋਚਦੇ ਕਿ ਜਿਸ ਪਰਿਵਾਰ ਦੇ ਕੋਲ ਅਸੀਂ ਥੋੜੇ ਜੇ ਪੈਸੇ ਲੈ ਕੇ ਉਹਨੂੰ ਬੱਚਿਆਂ ਤੋਂ ਵਾਂਝੇ ਕਰਨੇ ਆ ਪਰਿਵਾਰ ਨੂੰ ਅਜਾੜ ਰਹੇ ਆ ਇਹ ਇੱਕ ਬਹੁਤ ਵੱਡਾ ਪਾਪ ਆ ਸੋ ਇਹਨਾਂ ਨੇ ਪੈਸੇ ਵੀ ਦੇ ਦਿੱਤੇ ਤੇ ਜਿਹੜਾ ਇਹ ਦੁੱਖ ਭੋਗ ਕੇ ਆਏ ਉਹ ਵੱਖਰੀ ਗੱਲ ਆ ਸੋ ਇਹ ਦੱਸਦੇ ਆ ਕਿ ਸਾਨੂੰ ਬੰਦੀ ਬਣਾ ਕੇ ਰੱਖਿਆ ਧੱਕੇ ਨਾਲ ਸਿੱਧਰ ਮਾਰ ਕੇ ਲਿਆਂਦੇ ਜੇ ਬਿਮਾਰ ਵੀ ਹੋਵੇ ਤੇ ਕੰਮ ਕਰਨਾ ਹੀ ਕਰਨਾ ਇਹ ਤੁਹਾਡੀ ਡਿਊਟੀ ਆ ਸੋ ਇਹਨਾਂ ਦੇ ਇਹਨਾਂ ਨੇ ਦੱਸਿਆ ਵਾਇਥੇ ਕਿ ਜਿਸ ਤਰ੍ਹਾਂ ਅਸੀਂ ਆ ਗਏ ਆ ਉਥੇ ਹੋਰ ਵੀ ਕੁਝ ਬੰਦੇ ਜ਼ਿਆਦਾ ਜਿਹੜੇ ਹੈਗੇ ਆ ਹੈਗੇ ਇੰਡੀਆ ਦੇ ਹੀ ਆ ਹਾਂ ਹੋਰ ਸਟੇਟਾਂ ਦੇ ਆ ਉਹਦੇ ਵਿੱਚ ਜੰਮੂ ਕਸ਼ਮੀਰ ਵੀ ਹੈ ਹਮਾਚਲ ਜਾਂ ਹੋਰ ਵੱਖਰੇ ਵੱਖਰੇ ਸਟੇਟਾਂ ਦੇ 5000 ਬੰਦੇ ਪੰਜਾਬ ਦੇ ਵੀ ਆ ਉਹਨਾਂ ਦੇ ਨਾਲ ਉਹਨਾਂ ਨੇ ਉਸ ਕੰਪਨੀ ਦੇ ਵਿੱਚ ਬੰਦੀ ਬਣਾਏ ਸੋ ਉਹਨਾਂ ਇਹੋ ਜਿਹੇ ਦੱਸਿਆ ਕਿ ਜਿਹੜੇ ਉਹਨਾਂ ਦੇ ਵੀਜ਼ਾ ਜਦੋਂ ਜਾ ਕੇ 1 ਸਾਲ ਦਾ ਲਵਾ ਲੈਂਦੇ ਆ ਮਗਰੋਂ ਵੀਜ਼ਾ ਨਹੀਂ ਲਵਾਉਂਦੀ ਕੰਪਨੀ ਤੇ ਉਹਨੂੰ ਜਿਹੜੀ ਹੈਗੀ ਆ ਉਹ ਇਨਲੀਗਲ ਕਰ ਦਿੰਦੀ ਆ ਫੇਰ ਬੰਦਾ ਜਿਹੜਾ ਹੈਗਾ ਉਥੇ ਫਸ ਜਾਂਦਾ ਦੋਨੋਂ ਕੋਲ ਉਹ ਜਿਹੜੀ ਵਿਧਵਾ ਮਜ਼ਦੂਰ ਮਜ਼ਦੂਰੀ ਜਿਹੜੀ ਹੈਗੀ ਉਹ ਕਰਵਾਈ ਜਾਂਦੀ ਆ ਸੋ ਉਹਨਾਂ ਦੇ ਵਿੱਚ ਹੀ ਇਹ ਸਮਲ ਸੀ ਇਹਨਾਂ ਦੱਸਿਆ ਕਿ ਜਿਹੜੀ ਕੰਪਨੀ ਦੇ ਹਾਲਤ ਬੜੇ ਮਾੜੇ ਸੀ ਤਕਰੀਬਨ 15 ਮਾਰਚ ਨੂੰ ਇਹਨਾਂ ਦੋਨਾਂ ਦੇ ਪਰਿਵਾਰ ਦੇ ਬੀਬੀਆਂ ਇੱਥੇ ਆਈਆਂ ਸੀ ਬੜੀ ਦਰਦ ਭਰੀ ਉਹਨਾਂ ਦੀ ਸਦਿੱਤੀ ਸੀ ਦੇਖ ਨਹੀਂ ਹੁੰਦਾ ਸੀ ਜਦੋਂ ਉਹ ਇਹਨਾਂ ਦੀ ਗੱਲ ਕਰਕੇ ਇੱਥੇ ਰੋ ਰਹੀਆਂ ਸੀ ਸੋ ਗੁਰੂ ਪਾਤਸ਼ਾਹ ਨੇ ਕਿਰਪਾ ਕੀਤੀ ਅਸੀਂ ਵਿਸ਼ੇਸ਼ ਤੌਰ ਤੇ ਗੁਰੂ ਮਹਾਰਾਜ ਦਾ ਧੰਨਵਾਦ ਕਰਦੇ ਆਂ ਭਾਰਤ ਦੇ ਦੀ ਅੰਬੈਸੀ ਜਿਹੜੀ ਵਿਦੇਸ਼ ਮੰਤਰਾਲੇ ਉਹਨਾਂ ਦਾ ਵੀ ਧੰਨਵਾਦ ਕਰਦੇ ਆ ਤੇ ਇਹਨਾਂ ਨੇ 14 ਦਿਨਾਂ ਦੇ ਅੰਦਰ ਅੰਦਰ ਜਿਹੜੇ ਆ ਇਹ 15 ਮਾਰਚ ਨੂੰ ਇਹ ਇੱਥੇ ਸਾਡੇ ਕੋਲ ਆਏ ਸੀ ਤੇ 14 ਦਿਨਾਂ ਮਗਰੋਂ ਇਹ ਜਿਹੜਾ ਹੈ 28 ਮਾਰਚ ਨੂੰ ਜਿਹੜਾ ਹੈਗਾ ਇਹ ਆਪਣੇ ਪਰਿਵਾਰ ਦੇ ਵਿੱਚ ਪਹੁੰਚ ਗਏ ਸੀ ਸੋ ਅਸੀਂ ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰਦੇ ਆ ਤੇ ਅਰਦਾਸ ਕਰਦੇ ਆ ਇੱਕ ਪਰਿਵਾਰ ਦੇ ਵਿੱਚ ਆਪਣੇ ਜਿਸ ਤਰ੍ਹਾਂ ਦਾ ਜੀਵਨ ਹਨ ਨੂੰ ਅੱਗੇ ਸ਼ੁਰੂ ਕਰਨ ਸੋ ਅੱਗੇ ਅਸੀਂ ਬੇਨਤੀ ਕਰਦੇ ਹਾਂ ਉਹਨਾਂ ਭੈਣਾ ਭਰਾਵਾਂ ਵਰਗੇ ਵਾਸਤੇ ਜਿਹੜੇ ਖਾਸ ਕਰਕੇ ਅਰਬ ਮੁਲਕਾਂ ਦੇ ਵਿੱਚ ਜਿਹੜੇ ਆਪਣੇ ਬੱਚਿਆਂ ਨੂੰ ਭੇਜ ਦਿੰਦੇ ਆ ਉਹਦੇ ਵਾਸਤੇ ਹੁਣੇ ਸਾਡੇ ਕੋਲ ਕੁਝ ਦਿਨ ਪਹਿਲਾਂ ਡੱਲੇ ਤੋਂ ਇੱਕ ਪਰਿਵਾਰ ਆਇਆ ਉਹਨਾਂ ਨੇ ਵੀ ਦੱਸਿਆ ਕਿ ਸਾਹੀ ਲੜਕੀ ਜਿਹੜੀ ਹੈਗੀ ਆ ਉੱਥੇ ਭੇਜੀ ਆ ਉਹ ਫਸ ਗਈ ਹੈ ਤੇ ਫਿਰ ਅਸੀਂ ਕਿਹਾ ਵੀ ਅਸੀਂ ਤਾਂ ਰੋਜ਼ ਇੱਥੇ ਤੁਹਾਡੇ ਅਖਬਾਰਾਂ 'ਚ ਦਿੰਨੇ ਆ ਟੈਲੀਵਿਜ਼ਨ 'ਤੇ ਦੱਸਦੇ ਆ ਵੀ ਤੁਸੀਂ ਇੱਥੇ ਸల్ਤਾਨਪੁਰ ਤੋਂ ਕਿੰਨੇ ਵਾਰੀ ਸੁਣਿਆ ਹੋਊਗਾ ਤੂੰ ਹੀ ਨਾ ਕਿਉਂ ਭੇਜਿਆ ਕਹਿੰਦੇ ਜੀ ਉਹ ਲੜਕੀ ਦੀ ਕੋਈ ਸੇਲੀ ਸੀ ਬਾਹਰ ਉਹਨੇ ਉਹਨੂੰ ਗੱਲਾਂ ਚ ਲੈ ਆਂਦਾ ਤੇ ਹੁੰਦਾ ਕੀ ਹੈ ਜਿੰਨੇ ਵੀ ਖਾਸ ਕਰਕੇ ਬੀਬੀਆਂ ਖਾਸ ਕਰਕੇ ਮਾਸਕਟ ਜਾਂ ਹੋਰ ਇਹਨਾਂ ਦੇਸਾਂ ਦੇ ਵਿੱਚ ਉਹਨਾਂ ਦਾ ਇੱਕ ਧੰਦਾ ਬਣਿਆ ਹੋਇਆ ਕਿ ਜਿਹੜਾ ਬੰਦਾ ਉੱਥੋਂ ਨਿਕਲਣਾ ਚਾਹੁੰਦਾ ਉਹ ਕਹਿੰਦੇ ਮੈਨੂੰ ਇੱਕ ਹੋਰ ਦੇ ਦੇ ਤੂੰ ਚਲੇ ਜਾ ਉਹ ਪਵਦੀ ਜਗ੍ਹਾ ਜਿਹੜਾ ਹੈਗਾ ਹੋਰ ਦੇ ਦੇ ਸੋ ਇਸ ਕਰਕੇ ਜਿਹੜਾ ਹੈਗਾ ਉਹ ਕਿਸੇ ਨਾ ਕਿਸੇ ਆਪਣੇ ਪਰਿਵਾਰਕ ਮੈਂਬਰ ਨੂੰ ਰਿਸ਼ਤੇਦਾਰ ਨੂੰ ਫਸਾ ਕੇ ਆਪ ਨਿਕਲੇ ਆਉਂਦੇ ਆ ਤਾਂ ਫਿਰ ਉੱਥੇ ਫਸ ਜਾਂਦੇ ਆ ਸੋ ਇਹਨਾਂ ਜਿਹੜੇ ਹੈਗੇ ਆ ਦੋਨੋਂ ਜਿਹੜੇ ਪਤਣਾ ਤੇ ਵੀਰ ਆਏ ਇਹਨਾਂ ਦੇ ਨਾਲ ਵੀ ਇਸੇ ਤਰ੍ਹਾਂ ਦੀ ਬੁਰੀ ਹੋਈ ਆ ਸੋ ਅਸੀਂ ਬੇਨਤੀ ਕਰਾਂਗੇ ਸਾਡੇ ਆ ਆਪਣਾ ਪ੍ਰਸ਼ਾਸਨ ਨੂੰ ਵੀ ਇਸ ਤਰ੍ਹਾਂ ਸਰਕਾਰ ਨੇ ਕਿਹਾ ਅਕੇ ਨਾ ਟਰੈਵਲ ਏਜੰਟਾਂ ਦੇ ਉੱਤੇ ਸਖਤ ਕਾਰਵਾਈ ਹੋਵੇ ਤਾਂ ਕਿ ਇਹ ਇਹਨਾਂ ਨੂੰ ਜਿਹੜੇ ਪੈਸੇ ਵੀ ਇਹਦੇ ਵਾਪਸ ਹੋਣ ਤੇ ਪਰਿਵਾਰ ਨੂੰ ਜਿਹੜਾ ਹੈਗਾ ਉਜਾੜਿਆ ਗਿਆ ਇਹਦੀ ਇਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਹੋਵੇ ਤਾਂ ਕਿ ਹੋਰ ਇਹੋ ਜਿਹੇ ਪਰਿਵਾਰ ਭੋਲੇ ਭਾਲੇ ਜਿਹੜੇ ਹੈਗੇ ਆ ਗਰੀਬ ਇਹੋ ਜਿਹੇ ਥਾਗ ਏਜੰਟਾਂ ਦੇ ਧਾਏ ਨਾ ਚੜਨ ਇਹਦੇ ਵਾਸਤੇ ਸੀ ਜ਼ਰੂਰ ਜਿਹੜੀ ਹੈਗੀ ਪ੍ਰਸ਼ਾਸਨ ਨੂੰ ਕਿੰਨੇ ਬੇਨਤੀ ਕਰਦੇ ਆ ਕਿ ਤੁਸੀਂ ਇਹ ਚੀਜ਼ਾਂ ਨੂੰ ਨੱਥ ਪਾਓ ਜਿਹੜੇ ਵੀ ਕੁਝ ਇਹੋ ਜਿਹੇ ਏਜੰਟਾਂ ਉਹਨਾਂ ਨੂੰ ਫੜ ਕੇ ਸੇਖਾਂ ਦੇ ਵਿੱਚ ਦਿਓ ਧੰਨਵਾਦ